ਉਹ ਦੇਖਿਓ।
ਉਹੀ ਮੁੰਡੇ ਆ ਅੱਗੇ ਚੋਰੀ ਕਰਦੇ ਆ ਨਾ। ਚੋਰੀ ਕਰਕੇ ਲੈ ਜਾਂਦੇ, ਭੱਜ ਕੇ ਆਇਆ। ਭੱਜ ਕੇ, ਭੱਜ ਕੇ।
ਥੱਲੇ ਸਾਡੇ ਕੋਲ ਆਈ।
ਉਹ ਕੀ ਹੈ ਬਈ ਓਏ?
ਓ ਆ, ਇੱਧਰ, ਇੱਧਰ।
ਓ ਖੜੋ, ਖੜੋ, ਭੱਜੋ ਕਿੱਥੇ ਭੱਜੋ ਸੋ।
ਓ ਬਾਈ, ਅਸੀਂ ਕੁਛ
ਖੜੋ, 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 ਖੜੋ।
ਓ, ਅਸੀਂ ਕੁਛ ਨਹੀਂ ਕਰਦੇ।
ਆ ਕੀ ਕਰੇ ਇੱਥੇ?
ਓ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਬਾਈ ਅਸੀਂ।
ਵੈਸੇ ਵੇਖੀ ਜਾਂਦੇ ਸੀ।
ਚੌਥਾ ਟਰਾਂਸਫਾਰਮਰ ਚੋਰੀ ਹੋ ਗਿਆ ਇੱਥੇ।
ਓ ਬਾਈ, ਅਸੀਂ ਥੋੜੀ ਕੀਤਾ ਯਾਰ।
ਹੋਰ ਕਿਹਨੇ ਕੀਤਾ?
ਓ ਸਾਰੇ ਆ ਪੈਂਟ ਸ਼ਰਟ ਤਾਂ ਵੇਖ, ਅਸੀਂ ਆਹ ਚੋਰੀ ਕਰਾਂਗੇ?
ਅੱਜ ਤਾਂ ਬਾਈ ਅੱਜ ਤਾਂ ਸਾਨੂੰ ਬਾਈ ਭੇਜਿਆ ਕਿ ਟਰਾਂਸਫਾਰਮਰ ਸਾਡਾ ਖਰਾਬ ਆ।
ਇੱਥੇ ਤੁਸੀਂ ਕੀ ਲੈਣ ਕੀ ਆਏ ਆ?
ਓਏ ਤੂੰ ਹੀ ਆ ਗਏ ਬਾਈ ਯਾਰ ਘੁੰਮਣ ਫਿਰਨ।
ਘੁੰਮਣ ਫਿਰਨ ਜਾਂ ਇੱਧਰ ਆ ਕਿ ਉੱਧਰ ਆ?
ਆ ਕੈਮਰਾ ਬੰਦ ਕਰ ਬਾਈ।
ਨਾ।
ਇਹ ਕੈਮਰਾ ਬੰਦ ਕਰ ਦੇ।
ਨਹੀਂ ਹੁੰਦਾ ਕੈਮਰਾ ਬੰਦ।
ਉਹ ਕੈਮਰਾ ਬੰਦ।
ਬਾਈ, ਆਏ ਕਿੱਥੋਂ ਤੁਸੀਂ?
ਓਏ ਅਸੀਂ ਇੱਥੋਂ ਹੀ ਆਏ ਆ, ਤੁਹਾਡੇ ਪਿੰਡ ਦੇ ਹੀ ਆ ਬਾਈ।
ਕਿਹੜਾ ਪਿੰਡ ਤੁਹਾਡਾ?
ਓਏ ਆਹੀ ਪਿੰਡ ਆ।
ਆਹੀ ਭਿੱਖੀ ਚੱਕ।
ਮੇਰੇ ਥਾਂ ਇਸ ਨੂੰ ਵੇਖਿਆ ਹੀ ਨਹੀਂ ਕਦੇ।
ਓ ਯਾਰ
ਪਹਿਲਾਂ ਮੂੰਹ ਤੋਂ ਕੱਪੜਾ ਹਟਾ।
ਓਏ, ਇਹ ਤਾਂ ਮੂੰਹ ਤੇ ਅਲਰਜੀ ਹੋਈ ਹੈ ਮੇਰੇ, ਤਾਂ ਮਤਲਬ ਬੰਨਿਆ।
ਇਹ ਬਾਈ, ਅਸੀਂ ਰਿਸ਼ਤੇਦਾਰੀ ਆਏ ਆ, ਤੁਹਾਡਾ ਕੋਈ ਟਰਾਂਸਫਾਰਮਰ ਜਿਹੜਾ ਹੋਰ ਕੋਈ ਲਾਹ ਕੇ ਲੈ ਗਿਆ, ਅਸੀਂ ਚੰਗੇ ਘਰ ਦੇ।
ਅਲਰਜੀ ਨਹੀਂ ਹੋਈ। ਬਾਈ, ਚਾਰ ਟਰਾਂਸਫਾਰਮਰ ਚੋਰੀ ਹੋਏ। ਖੜੋ, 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 ਖੜੋ।
ਕੈਮਰਾ ਬੰਦ ਕਰ।
ਓਏ ਬਾਈ, ਸਾਨੂੰ ਜਾਣ ਦੇ ਯਾਰ।
ਜਾਣ ਨਹੀਂ ਦੇ। ਤੁਸੀਂ ਕਰਨ ਕੀ ਆਏ? ਚੋਰੀ ਕਰਨ ਆਏ ਤੁਸੀਂ ਇੱਥੇ?
ਓਏ ਅਸੀਂ ਕੀਤੀ ਨਹੀਂ ਅਸੀਂ ਯਾਰ।
ਕਿਹੜੀ ਚੋਰੀ ਕੀਤੀ ਬਾਈ? ਲੈ ਗਿਆ ਕੋਈ, ਕੋਈ ਹੈਗਾ ਸਾਡੇ ਕੋਲ?
ਜੇ ਨਾ ਉਹ ਚੋਰੀ ਕਰਨ ਲੱਗ ਗਏ ਸੀ।
ਕਿਹੜੀ?
ਕਿਹੜੀ?
ਟਰਾਂਸਫਾਰਮਰ ਦੀ।
ਉਹ ਸਾਡੇ ਕੋਲ ਹੈ ਹੀ ਹੈ ਨਹੀਂ।
ਓ ਬਾਈ, ਕੋਈ ਪਲਾਸ ਨਹੀਂ, ਕੋਈ ਚਾਬੀ ਨਹੀਂ, ਕੋਈ ਪਾਨਾ ਨਹੀਂ।
ਬਾਈ ਜੀ, ਚੋਰ ਜੋ ਫੜੇ ਜਾਂਦੇ, ਮੰਨਦੇ ਹੀ ਨਹੀਂ।
ਲੈ ਯਾਰ।
ਯਾਰ, ਖਾਮਖਾ ਬਾਈ ਚੋਰ ਯਾਰ।
ਯਾਰ ਬਾਈ, ਅਸੀਂ ਚੋਰ ਲੱਗਦੇ ਆ ਯਾਰ ਤੈਨੂੰ ਅਸੀਂ ਯਾਰ?
ਮੰਨ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਫੋਨ ਕਰਦਾ।
ਉਹ ਪਹਿਲਾਂ ਬਾਈ ਆਹ ਬੰਦ ਕਰ ਯਾਰ ਪਹਿਲਾਂ ਆਹ।
ਨਹੀਂ, ਇਹ ਨਹੀਂ ਕਰਦਾ।
ਪੁਲਿਸ ਨੂੰ ਬਾਈ ਯਾਰ ਫੋਨ ਲੈ, ਪੁਲਿਸ ਨੂੰ ਫੋਨ ਕਰਦਾ, ਕੋਈ ਗੱਲ ਹੋਈ ਹੈ?
ਤੇ ਹੋਣੀ ਸੀ, ਹੋ ਗਈ ਹੈ।
ਕਿਹੜੀ ਹੋਈ ਹੈ?
ਅਸੀਂ ਹੋਕਾ ਲਵਾਇਆ ਪਿੰਡ 'ਚ, ਜਿਹੜਾ ਟਰਾਂਸਫਾਰਮਰ ਕੋਲੇ ਆ ਗਿਆ, ਉਹ ਚੋਰ ਵੱਜੂਗਾ।
ਅੱਛਾ, ਜੇ ਮੰਨ ਕੇ ਕੁਦਰਤੀ ਤੁਸੀਂ ਵੈਸੇ ਇੱਥੇ ਗੱਲ ਕਰਨ ਖੜ ਗਏ, ਫਿਰ ਤੁਸੀਂ ਚੋਰ ਹੋਗੇ?
ਕਿਉਂ? ਸਾਡਾ ਆਪਦਾ ਖੁਦ ਹੈ।
ਲੈ ਯਾਰ, ਆਹ ਥੋੜੀ ਗੱਲ ਆ।
ਤਾਂ ਅਸੀਂ ਕੀ ਐ, ਜੋ ਲੈ ਗਏ ਸਾਡਾ ਕੀ ਹੈ?
ਤੁਸੀਂ ਲੈਣ ਇੱਧਰ ਕੀ ਆਏ ਆ?
ਓਏ, ਘੁੰਮਣ ਫਿਰਨ ਆ ਗਏ।
ਆਹ ਘੁੰਮਣ ਫਿਰਨ ਦਾ ਰਸਤਾ ਹੈ ਵਾੜਾ ਹੀ ਵਾੜਾ ਦਾ?
ਓ ਯਾਰ।
ਓਹੋ, ਲੈ, ਦੱਸ ਬਾਈ ਯਾਰ।
ਬਾਈ, ਟਰਾਂਸਫਾਰਮਰ ਅਸੀਂ ਚੋਰ ਨਹੀਂ ਕਰਦੇ, ਚੋਰੀ ਨਹੀਂ ਕਰਦੇ ਬਾਈ, ਅਸੀਂ ਟਰਾਂਸਫਾਰਮਰ ਨਹੀਂ ਚੋਰੀ ਕਰਦੇ ਅਸੀਂ।
ਹੋਰ ਤੁਸੀਂ ਕਰਨ ਕੀ ਆਏ ਆ? ਚਲੋ, ਚੋਰ ਲੱਗੀ ਜਾਂਦੇ ਆ ਇਹਨੂੰ।
ਓ ਯਾਰ।
ਸ਼ਕਲਾਂ ਬਾਈ ਵੇਖ ਲਈਆਂ ਯਾਰ, ਉੱਤੇ ਰੁਮਾਲ ਬੰਨ੍ਹੇ ਮੂੰਹ
ਓ ਚਗਲਾ ਆ, ਲਾਹ ਦੇ ਰੁਮਾਲ ਜਿਹਾ ਲਾਹ ਦੇ।
ਓ ਯਾਰ, ਇਹ ਆਪਾਂ ਤਾਂ
ਬਾਈ ਯਾਰ ਤੂੰ।
ਬਾਈ ਯਾਰ।
ਤੁਹਾਡੇ ਪਊਗੀ ਭੰਨ।
ਭੰਨ ਕਾਹਨੂੰ ਪਊਗੀ ਬਾਈ ਯਾਰ, ਕਾਹਦੀ ਭੰਨ ਪਊਗੀ? ਕੋਈ ਚੋਰੀ ਕੀਤਾ ਯਾਰ, ਕੋਈ ਹੈ?
ਨਾਲੇ ਚੋਰੀ, ਨਾਲੇ ਸੀਨਾ ਚੋਰੀ।
ਬਾਈ ਯਾਰ, ਤੂੰ ਦੱਸ ਗਾ ਯਾਰ, ਲੈ।
ਲੈ ਯਾਰ, ਅਸੀਂ ਆ ਤੂੰ ਹੀ ਆ ਗਏ ਬਾਈ ਯਾਰ
ਇੱਕ ਬੰਦਾ ਬੰਦਾ ਆਉਂਦਾ।
ਆਇਆ ਬਾਈ, ਆ ਚੱਲੀਏ ਯਾਰ। ਮਰੀ ਜਾਂਦਾ ਯਾਰ।
ਖੜੋ, ਖੜੋ, ਖੜੋ।
ਓ ਸਾਨੂੰ ਜਾਣ ਦੇ ਬਾਈ।
ਜਾਣਾ ਕਿੱਥੇ ਹੈ ਤੁਸੀਂ? ਬੰਦੇ ਨੂੰ ਫੋਨ ਕਰੋ, ਤੁਹਾਡੇ ਰਿਸ਼ਤੇਦਾਰ ਕਿਹੜਾ ਇੱਥੇ?
ਕਿਹੜਾ?
ਜੋ ਰਿਸ਼ਤੇਦਾਰ ਤੁਹਾਡਾ ਇੱਥੇ।
ਉਹ ਬਾਈ, ਉਹਦਾ ਫੋਨ ਬੰਦ ਪਿਆ ਬਾਈ।
ਬੰਦ ਨਹੀਂ ਪਿਆ ਜਾਂਦਾ, ਸਾਨੂੰ ਬੰਦਾ ਦੱਸੋ ਕਿਹੜਾ ਤੁਹਾਡੇ ਪਿੰਡ ਦਾ ਇੱਥੋਂ ਦਾ।
ਇੱਥੋਂ, ਓ ਯਾਰ, ਤੁਸੀਂ ਸਾਨੂੰ ਜਾਣ ਦਿਓ ਯਾਰ, ਤੂੰ ਆ ਬੰਦ ਕਰ ਬਾਈ ਯਾਰ।
ਨਹੀਂ, ਬੰਦ ਨਹੀਂ ਹੋਣਾ ਹੈਗਾ, ਖੜ ਜਾ ਇੱਥੇ।
ਬਾਈ ਯਾਰ।
ਆ ਵੇਲਾ, ਉਹ ਵੀ ਕੀ ਜਾਂਦਾ, ਨੰਗੇ ਤਲਾਸ਼ੀ ਲਓ।
ਯਾਰ ਉਹ ਤਾਂ ਯਾਰ
ਓਏ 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 ਓਏ, ਉਹ ਬੰਦਾ ਗਵਾਹ ਹੈ।
ਉਹ ਡਾਂਗ। ਉਹ ਨਹੀਂ ਯਾਰ ਬਾਈ।
ਹਾਂ।
ਅਸੀਂ ਯਾਰ ਟਰਾਂਸਫਾਰਮ ਚੋਰੀ ਕਰਨ ਆਏ ਸੀ ਬਾਈ।
ਉਹ ਵੀ ਕਰੀ ਜਾਂਦਾ ਵੀ ਤਲਾਸ਼ੀ ਲਓ ਨੰਗੇ ਕਰਕੇ।
ਬਾਈ ਯਾਰ, ਸਾਨੂੰ ਆਵੇ ਚੰਗੇ ਚੰਗੇ ਬੂਟ ਪੈਂਟ ਸ਼ਰਟ ਪਾਈ, ਚੰਗੇ ਘਰ ਦੇ ਮੁੰਡੇ ਆ ਬਾਈ, ਜਾਣ ਦੇ ਸਾਨੂੰ।
ਇਹ ਚੰਗੇ ਘਰਾਂ ਦੇ ਕੰਮ ਕਰਦੇ ਆ, ਮਾੜੇ ਘਰਾਂ ਦੇ ਕੰਮ ਨਹੀਂ ਕਰਦੇ।
ਉਹ ਯਾਰ ਤੈਨੂੰ ਬਾਈ ਗਲਤ ਫਹਿਮੀ ਹੋ ਗਈ ਯਾਰ।
ਕਿਉਂ?
ਤੈਨੂੰ ਗਲਤ ਫਹਿਮੀ ਹੋ ਗਈ, ਅਸੀਂ ਟਰਾਂਸਫਾਰਮ ਨਹੀਂ ਚੋਰੀ ਕਰਦੇ ਸੀ।
ਅੱਗੇ ਤਿੰਨ ਚੋਰੀ ਹੋਏ ਆ ਇੱਥੋਂ, ਚੌਥਾ ਫੇਰ ਚੋਰੀ ਹੋ ਗਿਆ ਆ, ਪੰਜਵਾਂ ਦੀ ਲਾਉਣ ਲੱਗੇ ਫੇਰ ਸਾਨੂੰ ਪਤਾ ਕਿਹੜਾ ਪਤਾ ਲੱਗ ਲੱਗਿਆ।
ਉਹ ਬਾਈ ਫਿਰ ਚੱਲ ਛੱਡ ਪਰਾਂ ਯਾਰ, ਦੱਸ ਦੇ ਯਾਰ, ਸਾਡੀ ਮਜਬੂਰੀ ਆ ਬਾਈ ਯਾਰ।
ਦੱਸੋ ਬਾਈ, ਮਜਬੂਰੀ ਹੈ।
ਸਾਡੀ ਮਜਬੂਰੀ ਆ, ਅਸੀਂ ਬਸ ਸਾਡੀ ਮਜਬੂਰੀ ਆ ਬਾਈ।
ਬਸ।
ਦੱਸੋ ਸੀ ਕਾਹਦੀ ਮਜਬੂਰੀ ਤੁਹਾਡੀ?
ਬਾਈ ਅਸੀਂ ਅਸੀਂ ਨਸ਼ਾ ਵੀ ਨਹੀਂ ਕਰਦੇ।
ਪਤਾ ਲੱਗੇ। ਹਾਂ।
ਅਸੀਂ ਨਸ਼ਾ ਵੇਚਦੇ ਵੀ ਨਹੀਂਗੇ।
ਹਾਂ।
ਅਸੀਂ ਪੜ੍ਹੇ ਲਿਖੇ ਮੁੰਡੇ ਆ ਬਾਈ।
ਠੀਕ ਹੈ।
ਠੀਕ ਆ, ਸਾਨੂੰ ਨੌਕਰੀਆਂ ਮਿਲਦੀਆਂ ਨਹੀਂ ਬਾਈ।
ਤੇ ਨੌਕਰੀ ਮੈਂ ਸਰਕਾਰਾਂ ਮੂਹਰੇ ਜਾਓ, ਜ਼ਿਮੀਂਦਾਰ ਸਟਾਫ ਲਾਉਣੇ ਹੁੰਦੇ, ਲਾਉਣੇ ਹੁੰਦੇ ਆ।
ਮੈਂ ਤੁਹਾਨੂੰ ਦੱਸਦਾ, ਅਸੀਂ ITI ਕੀਤੀ ਹੋਈ ਆ।
ਅੱਛਾ।
ਠੀਕ ਆ।
ਹਾਂ।
ਟਰਾਂਸਫਾਰਮ ਕਿਵੇਂ ਬੰਨ੍ਹਣਾ, ਕਿਵੇਂ ਜੜਨਾ, ਸਾਨੂੰ ਸਾਰਾ ਪਤਾ।
ਅੱਛਾ।
ਬਾਈ ਸਾਡੀ ਜਿਹੜੀ ਗੱਲ ਹੈਗੀ ਨਾ, ਸਾਡੇ ਕੋਲੇ ਇੰਨੀ ਕੋਈ ਨੌਕਰੀ ਦਿੰਦਾ ਨਹੀਂ ਗਾ, ਨਾ ਜੇ ਨੌਕਰੀ ਕੋਈ ਦਿੰਦਾ ਤੇ ਇੰਨੀਆਂ ਸਾਡੀਆਂ ਤਨਖਾਹਾਂ ਹੈ ਨਹੀਂ ਗੀਆਂ।
ਹਾਂ।
ਠੀਕ ਹੈ।
ਠੀਕ ਆ ਬਾਈ।
ਹਾਂ।
ਤੇ ਅਸੀਂ ਬਸ ਆ ਛੋਟੀ ਮੋਟੀ ਬਾਈ ਚੋਰੀ ਕਰ ਲੈਂਦੇ ਵਿੱਚੋਂ ਜਿਹੜਾ ਤਾਂਬਾ ਹੁੰਦਾ।
ਕਿਸਾਨਾਂ ਦੀ ਕਿਉਂ ਕਰਦੇ ਆ? ਤੂੰ ਸਰਕਾਰ ਦੀ ਚੋਰੀ ਕਰੋ।
ਉਹ ਸਰਕਾਰ ਦੀ ਚੋਰੀ ਬਾਈ ਅਗਲੇ ਹੱਥ ਨਹੀਂ ਲਾਉਣ ਦਿੰਦੇ, ਵੜਨ ਨਹੀਂ ਦਿੰਦੇ ਯਾਰ।
ਧਰਨੇ ਲਾਓ।
ਸਰਕਾਰ ਦੀ ਚੋਰੀ ਤੇ ਬਾਈ CCTV ਹਰੇਕ ਥਾਂ ਤੇ ਕੈਮਰਾ ਲੱਗਿਆ ਹੋਇਆ।
ਬਾਈ ਧਰਨੇ ਲਾਓ।
ਅਸੀਂ ਵਿੱਚੋਂ ਇਹਦਾ ਤਾਂਬਾ ਕੱਢ ਕੇ ਬਾਈ ਵੇਚਣਾ ਹੁੰਦਾ, ਅਸੀਂ ਆਪਦੀ ਮਹੀਨੇ ਦੀ ਫੀਸ ਭਰਨੀ ਹੁੰਦੀ ਹੈ, ਸਾਡੀ ਆਹ ਮਜਬੂਰੀ ਆ ਬਾਈ।
ਕਿਸਾਨ ਕਿੱਧਰ ਜਾਣ?
ਫਿਰ ਅਸੀਂ ਅਸੀਂ ਕਿੱਥੇ ਜਾਈਏ ਫਿਰ ਅਸੀਂ?
ਅਸੀਂ ਕਿੱਧਰ ਜਾਈਏ? ਅਸੀਂ ਇੰਨੇ ਪੜ੍ਹ ਲਿਖ ਕੇ ਸਾਨੂੰ ਨੌਕਰੀਆਂ ਦਿੰਦੇ ਆ ਤਾਂ ਸਾਨੂੰ ਸੈਲਰੀ ਨਹੀਂ ਦਿੰਦੇ।
ਨੌਕਰੀਆਂ ਸਰਕਾਰ ਨੇ ਦੇਣੀਆਂ, ਕੋਈ ਜ਼ਿਮੀਂਦਾਰ ਨੇ ਦੇਣੀਆਂ।
ਯਾਰ ਜ਼ਿਮੀਂਦਾਰ ਫਿਰ ਅਸੀਂ ਤਾਂ ਜਿਹੜਾ ਕੋਈ ਸਾਡੇ ਹੱਥ
ਹੱਥ ਆ ਗਿਆ, ਭਾਵੇਂ ਜ਼ਿਮੀਂਦਾਰ ਦਾ ਸਮਾਨ ਆਏ, ਭਾਵੇਂ ਕੋਈ ਮਰਜ਼ੀ।
ਅਸੀਂ ਤਾਂ ਮੋਟਰਾਂ ਨਹੀਂ ਛੱਡੀਆਂ ਬਈ, ਸਿੱਧੀ ਗੱਲ ਆ।
ਉਹ ਸਾਨੂੰ ਪਤਾ ਹੈ, ਤਾਈਓ ਰਾਖੀ ਰੱਖਦੇ ਆ।
ਹਾਂ, ਅਸੀਂ ਮੋਟਰਾਂ ਨਹੀਂ ਛੱਡੀਆਂ ਬਈ, ਅਸੀਂ ਤਾਂ ਨੇਰੇ ਛੁਪੇ ਆਏ ਨੇ, ਅਸੀਂ ਆਪਣੀਆਂ ਫੀਸਾਂ ਵੀ ਪੂਰੀਆਂ ਕਰਨੀਆਂ ਸੀ।
ਸਾਨੂੰ ਇੱਥੇ 12 ਦਿਨ ਹੋ ਗਏ ਰਾਤ ਨੂੰ ਇੱਥੇ ਬਹਿੰਦਿਆਂ ਨੂੰ। ਅੱਜ ਅਸੀਂ ਰਾਤ ਨੂੰ ਕੋਈ ਆਉਂਦਾ ਨਹੀਂਗਾ।
ਆ ਜੇ ਤੁਸੀਂ ਨਾ ਆਉਂਦੇ, ਅਸੀਂ ਆ ਵੀ
ਆ ਤਾਂ ਤੁਹਾਨੂੰ ਕਦੋਂ ਭੜਕਾ ਦਿੰਦੇ, ਅਸੀਂ ਲੈ ਜਾਂਦੇ।
ਚੱਕਦੇ ਆ ਬਾਈ ਅਸੀਂ।
ਮੋਢੇ ਰੱਖ ਕੇ।
ਸਾਨੂੰ CID ਮਿਲੀ ਤਾਂ ਹੀ ਅਸੀਂ ਆਏ ਆ, ਊਂ ਨਹੀਂ ਆਏ।
ਬਾਈ ਫਿਰ ਸਾਡੀ ਜਿਹੜੀ ਮਜਬੂਰੀ ਆ ਬਾਈ ਉਹ
ਓਏ ਬਾਈ ਛੱਡ ਪਰਾਂ ਗੱਲਾਂ, ਲੱਗਿਆ, ਚੱਲ ਚੱਲੀਏ ਯਾਰ, ਇਹਨਾਂ ਕੀ ਕਹਿਣਾ ਯਾਰ, ਗੱਲ ਦੱਸੀ ਯਾਰ। ਮਾਰਨਾ ਬਾਈ ਯਾਰ, ਕਿਉਂ ਯਾਰ ਤੂੰ?
ਬਾਈ ਸਾਡੀ ਸਾਡੀ ਮਜਬੂਰੀ ਆ ਬਾਈ ਯਾਰ।
ਉਹ ਗੱਲ ਸੁਣੋ ਭਾਈ। ਬਸ ਠੀਕ ਆ।
ਸਾਡੀ
ਚੱਲ ਠੀਕ ਆ ਫਿਰ।
ਚੱਲ ਯਾਰ।
ਚੱਲ ਕੋਈ ਨਹੀਂ ਯਾਰ ਬਾਈ ਯਾਰ।
ਠੀਕ ਆ।
ਮਜਬੂਰੀ ਆ ਬਾਈ।
ਮਜਬੂਰੀ ਸਾਡੀ, ਸਾਨੂੰ ਜਾ ਵੜਨ ਦੇ ਬਾਈ ਯਾਰ।
ਇੱਕ ਤਾਂ ਬਾਈ ਸਾਡਾ ਮੋਬਾਈਲ ਤੋੜਤਾ ਯਾਰ ਤੂੰ, ਐਂ ਕਦੋਂ ਕਰਦਾ?
ਜੇ ਮਾੜਾ ਚੋਰੀ ਹੁੰਦੀ ਫਿਰ ਕੀ ਹੁੰਦਾ?
ਹੈਂ?
ਵਿਖਾ ਮੈਂ ਵਿਖਾ।
ਨਹੀਂ ਯਾਰ, ਆ ਤੋੜਤਾ ਬਾਈ ਯਾਰ ਤੂੰ।
ਸਾਰਾ ਤੋੜਤਾ ਬਾਈ ਯਾਰ।
ਫੜਾ ਫੋਨ ਦੇ ਬਸ, ਫੜਾ ਇੱਧਰ। ਫੋਨ ਨਹੀਂ ਮਿਲਦਾਗਾ। ਯਾਰ ਗੱਲ ਕਰਾ ਦਿਓ ਤੇ ਫੋਨ ਲੈ ਜਾਓ।
ਫੋਨ ਬਾਈ, ਫੋਨ ਦੇ ਮੇਰਾ ਯਾਰ।
ਫੋਨ ਨਹੀਂ ਮਿਲਦਾਗਾ।
ਯਾਰ ਯਾਰ
ਫੋਨ ਦਵਾ ਹਾਂ ਯਾਰ।
ਫੋਨ ਨਹੀਂ ਮਿਲਦਾ ਵੀਰੇ।
ਉਹ ਬਾਈ ਪਤਾ ਕੀ ਗੱਲ ਆ ਯਾਰ, ਮੇਰੀ ਜਿਹੜੀ ਸਾਡੀ
ਆਹ ਘਰ ਦੀ ਗੱਲ ਕਰਾ ਦਿਓ, ਫੋਨ ਲੈ ਜਾਓ।
ਪਹਿਲਾਂ ਰਿਸ਼ਤੇਦਾਰ ਨਾਲ ਗੱਲ ਕਰਾ ਦਿਓ, ਫਿਰ ਲੈ ਜਾਓ।
ਉਹ
ਬਾਈ ਰਿਸ਼ਤੇਦਾਰ ਨਾਲ ਕਾਹਦਾ ਬਾਈ, ਹੱਥ ਨਾਲ ਗੱਲ ਕਰਾ ਦੀ ਯਾਰ, ਫੋਨ ਦੇ ਕੇ ਕਰਾਵਾਂਗੇ।
ਮੈਂ ਤਾਂ ਅਸੀਂ ਦੱਸ ਹੀ ਚੁੱਕੇ ਆ।
ਨੰਬਰ ਬੋਲੋ।
ਹੈਂ?
ਨੰਬਰ ਬੋਲੋ ਘਰ ਵਾਲਿਆਂ ਦਾ।
ਉਹ ਮੇਰੀ ਗੱਲ ਤਾਂ ਸੁਣ ਇੱਕ ਮਿੰਟ, ਅਸੀਂ ਜੋ ਦੱਸ ਹੀ ਚੁੱਕੇ ਆ, ਅਸੀਂ ਟਰਾਂਸਫਾਰਮ ਚੋਰੀ ਕਰਨ ਆਏ ਸੀ ਬਾਈ, ਸਾਡੀ ਮਜਬੂਰੀ ਆ, ਅਸੀਂ ਫੀਸਾਂ ਭਰਨੀਆਂ ਅਗਲੇ ਮਹੀਨੇ ਬਾਈ ਯਾਰ।
ਮੈਂ ਨਾਲ ਬਾਈ ਨੂੰ ਆਖਿਆ ਸੀ ਬਾਈ ਯਾਰ ਚੱਕ ਦੇ ਯਾਰ, ਚੱਕ ਦੇ ਉਹਨਾਂ ਨੂੰ ਆਉਣ ਤੋਂ ਪਹਿਲਾਂ ਪਹਿਲਾਂ।
ਕਿਵੇਂ ਚੱਕ ਦੇ? ਅਸੀਂ ਵੀ ਬੰਦੇ ਸਾਰੇ ਬਾਈ ਬੈਠੇ ਆ, ਉਹ ਆਈ ਜਾਂਦੇ ਪਿੱਛੇ ਬੰਦੇ ਵੀ।
ਉਹ ਯਾਰ।
ਤੇ ਬਾਈ ਯਾਰ, ਸਾਡੀ ਮਿਹਨਤ ਆ, ਸਾਡੀ ਮਜਬੂਰੀ ਆ ਬਾਈ।
ਇੱਕ ਬੰਦਾ ਉਹ ਖੜਾ ਬੈਠਾ ਪਾਇਆ ਇਧਰ, ਉਧਰ ਪਾਏ ਬੈਠੇ ਆ।
ਉਹ ਯਾਰ, ਮੇਰੀ ਗੱਲ ਸੁਣ ਬਾਈ।
ਸਾਡੀ ਮਜਬੂਰੀ ਆ ਬਾਈ, ਤੂੰ ਪਹਿਲਾਂ ਸਾਡੀ ਤਾਂ ਗੱਲ ਸੁਣ ਬਾਈ, ਸਾਡੀ ਮਜਬੂਰੀ ਆ, ਅਸੀਂ ਇੰਨੇ ਪੜ੍ਹੇ ਲਿਖੇ ਆ ਯਾਰ।
ਤੇ ਪੜ੍ਹੇ ਲਿਖੇ ਜ਼ਿਮੀਂਦਾਰ, ਸਾਨੂੰ ਕਿਸਾਨ ਚੋਰੀ ਕਰਨੀ ਆਉਂਦੀ ਹੈ?
ਤੇ ਅਸੀਂ ਤਾਂ ਕੁਝ ਵੀ ਨਹੀਂ ਛੱਡਦੇ ਬਾਈ।
ਅਸੀਂ ਤਾਂ ਬਾਈ ਕੁਛ ਵੀ ਨਹੀਂ ਛੱਡਦੇ।
ਅਸੀਂ ਕੁਝ ਵੀ ਨਹੀਂ ਛੱਡਦੇ ਗੇ। ਸਾਡਾ
ਲੋਹਾ ਨਹੀਂ ਛੱਡਦੇ, ਤਾਂਬਾ ਨਹੀਂ ਛੱਡਦੇ।
ਜਾ ਕੇ ਛੱਡਣਾ ਗ੍ਰਿਡਾਂ ਜਾ ਕੇ ਚੱਕੋ, ਚੋਰੀ ਕਰੋ, ਪਤਾ ਲੱਗੇ ਤੁਹਾਨੂੰ, ਸੇਕ ਲੱਗੇ, ਫਿਰ ਕੇਸ ਪਾਵੇ ਤੁਹਾਡੇ ਤੇ।
ਬਾਈ, ਉੱਥੇ ਕਿਉਂ ਹੱਥ ਪਾਈਏ ਬਾਈ ਅਸੀਂ ਯਾਰ?
ਉਹ ਡਰ ਲੱਗਦਾ ਸਾਨੂੰ।
ਨਹੀਂ, ਉੱਥੇ ਬਾਈ ਵੜਨ ਨਹੀਂ ਦਿੰਦੇ ਬਾਈ ਸਾਨੂੰ।
ਚੰਗੇ ਲੀੜੇ ਪਾ
ਸਾਨੂੰ ਬਾਈ ਐ ਸੀਗਾ ਵੀ ਇੱਥੇ ਕੋਈ ਵੀ ਨਹੀਂ, ਇਕੱਲਾ ਟਰਾਂਸਫਾਰਮਰ ਹੀ ਸਾਨੂੰ ਦਿਸਿਆ ਸੀਗਾ, ਅਸੀਂ ਇੱਧਰ ਨੂੰ ਆ ਗਏ।
ਨਹੀਂ, ਚੰਗੇ ਲੀੜੇ।
ਤੁਹਾਨੂੰ ਚੋਰੀਆਂ ਕਰਨੀਆਂ ਮਿਲਦੀਆਂ ਕਿ ਤੁਹਾਨੂੰ ਕੰਮ ਨਹੀਂ ਮਿਲਦਾ?
ਸਾਨੂੰ ਕੰਮ ਨਹੀਂ ਮਿਲਦਾ। ਜੇ ਕੰਮ ਮਿਲਦਾ ਤਾਂ ਬਾਈ ਸਾਨੂੰ ਕਿਉਂ ਨਾ ਫੀਸਾਂ ਭਰਨੀਆਂ ਪੈਂਦੀਆਂ ਮੋਟੀਆਂ, ਠੀਕ ਆ? ਜੇ ਕੰਮ ਦਿੰਦੇ ਹੈਗੇ ਆ ਤਾਂ ਫਿਰ ਸਾਡੀ ਉਹ ਕੀ ਕਹਿੰਦੇ ਹੁੰਦੇ ਯਾਰ ਉਹ
ਸਾਨੂੰ ਸੈਲਰੀ ਨਹੀਂ ਚੰਗੀ ਮਿਲਦੀ ਜਾਂ ਕੰਮ ਮਿਲਦਾ।
ਸਾਡੀ ਫੀਸ ਨਹੀਂ ਕੀ ਨਾਲ ਹੁੰਦਾ ਪੂਰੀ ਹੁੰਦੀ ਬਾਈ ਯਾਰ।
ਜੇ ਅਸੀਂ ਨੌਕਰੀ ਲੱਗਦੇ ਆ, ਜੇ ਸਾਨੂੰ ਨੌਕਰੀ ਮਿਲਦੀ ਆ, 8000, 10,000, 11,000 ਬਸ ਇੱਥੇ ਮਿਲਦੀ ਆ।
ਹਾਂ। ਇੱਥੇ ਮਿਲਦੀ ਤੇ ਬਾਈ ਫੀਸਾਂ ਹੀ ਨਹੀਂ ਪੂਰੀਆਂ ਹੁੰਦੀਆਂ ਯਾਰ।
ਸੈਲਰੀ। ਫੀਸਾਂ ਹੀ ਨਹੀਂ ਪੂਰੀ ਹੁੰਦੀਆਂ, ਅਸੀਂ ITI ਕਰਕੇ ਬੈਠੇ ਆ ਜੀ, ਸਾਰਾ ਕੋਰਸ ਕੀਤਾ ਹੋਇਆ।
ਝੋਨਾ ਦੇ ਭਾਈ ਮੀਂਹ ਪੈਂਦਾ, ਨੁਕਸਾਨ ਹੋ ਜਾਂਦਾ ਹੈ, ਗੜੇਮਾਰੀ ਹੋ ਜਾਂਦੀ ਹੈ, ਕਿਸਾਨ ਫਾਹਾ ਲੈ ਕੇ ਮਰ ਜਾਣ।
ਉਹ ਬਾਈ, ਫਾਹਾ ਲੈ ਕੇ ਨਹੀਂ ਅਸੀਂ।
ਹਾਂ ਹਾਂ, ਲੈ ਕੇ ਤਾਂ ਅਸੀਂ ਆਖਦੇ ਨਹੀਂ।
ਬਾਈ, ਮੈਂ ਤੁਹਾਨੂੰ ਗੱਲ ਦੱਸਾਂ, ਠੀਕ ਆ, ਛੱਡਣਾ ਫੜਾਉਣਾ ਤੁਹਾਡੀ ਜ਼ਿੰਮੇਵਾਰੀ ਆ, ਆਪਣਾ ਦੀ ਪੁਲਿਸ ਨੂੰ ਹੁਣੇ ਫੋਨ ਕਰਦੇ ਆ, ਆਪਾਂ ਨੂੰ ਤਾਂ ਕੋਈ
ਪੁਲਿਸ ਨੂੰ ਫੋਨ ਕੀਤਾ ਹੈ, ਪੁਲਿਸ ਆਉਂਦੀ ਹੈ।
ਮੈਂ ਤੁਹਾਨੂੰ ਦੱਸਦਾ, ਅਸੀਂ ਕਿਸਾਨ ਦਾ ਜਿਹੜੇ ਮੰਨ ਲਾ ਵੀ ਤੁਸੀਂ ਹੋ, ਮੰਨ ਲਾ ਤੁਸੀਂ ਆ ਗਏ, ਅਸੀਂ ਤੁਹਾਡਾ ਪਹਿਲਾਂ ਭੇਤ ਲੈ ਜਾਂਦੇ ਆ ਅਸੀਂ। ਪਤਾ ਕਿਵੇਂ? ਤੁਸੀਂ ਬੁਲਾਉਂਦੇ ਆ ਡਾਕਟਰ।
ਹਾਂ।
ਹਨਾ, ਉਹ ਬਸ ਇਦਾਂ ਕਰਕੇ ਬਾਈ ਭੇਤ ਲੈ ਕੇ ਜਾ ਵੜਦੇ ਵੀ ਇਕੱਲਾ ਹੈਗਾ ਤੇ ਇਦਾਂ ਕਰਕੇ ਆਸਾ ਪਾਸਾ ਦੇਖਦੇ ਹੈਗਾ।
ਇੱਧਰ ਆ ਬਾਈ ਯਾਰ ਤੂੰ।
ਉਹ ਵੀ ਤੁਹਾਡੇ ਨਾਲ ਮਿਲੇ ਆ ਉਹ?
ਯਾਰ।
ਤੁਹਾਡੇ ਨਾਲ ਮਿਲੇ ਆ?
ਨਹੀਂ ਨਹੀਂ, ਮਿਲੇ ਮੁਲੇ ਨਹੀਂ ਬਾਈ ਅਸੀਂ।
ਤੁਹਾਡਾ ਕਹਿਣ ਦਾ ਮਤਲਬ ਕੀ ਹੋਇਆ ਫਿਰ?
ਫਿਰ ਭੇਤ ਭੇਤ ਹੀ ਹੁੰਦਾ ਬਾਈ ਯਾਰ। ਹੁਣ ਤੁਸੀਂ, ਮੈਂ ਹੁਣ ਕੀ ਕਹਾਂ ਬਾਈ, ਦੱਸੋ ਯਾਰ। ਠੀਕ ਆ।
ਬਾਈ ਯਾਰ, ਸਾਨੂੰ ਜਾ ਵੜਨ ਦੋ ਯਾਰ, ਕਿਉਂ?
ਬਾ ਹੁਣ ਤੁਹਾਨੂੰ ਜਿਹੜਾ
ਕੋਈ ਨਹੀਂ ਜਾਣ ਦੇਣਾ, ਇੱਥੇ ਬਹਿ ਜਾਓ, ਪੁਲਿਸ ਆਉਂਦੀ ਹੈ, ਕਾਰਵਾਈ ਹੋਊ ਵੀਰੇ।
ਭਾਗੇ ਬਾਈ, ਕੀ ਕਰੇਗਾ ਯਾਰ?
ਸੱਚ ਕੀ ਕਰੋਗੇ ਅਸੀਂ ਤਾਂ?
ਤੁਹਾਡੇ ਕੋਲ ਹੈ ਕੀ? ਲੈ ਲੈ, ਕੱਢ ਲਓ।
ਲੈ, ਆਹ ਸਾਰੇ ਕੁਝ ਵੀ ਨਹੀਂ ਬਾਈ ਸਾਡੇ ਕੋਲ ਤਾਂ।
ਕੋਈ ਵੀ ਨਹੀਂ।
ਚੋਰਾਂ ਕੋਲ ਕੁਝ ਨਹੀਂ ਹੁੰਦਾਗਾ।
ਹਾਂ।
ਜਦੋਂ ਪੈਂਦੀ ਆ ਉਦੋਂ ਮੰਨਦੇ ਆ।
ਅਸੀਂ ਤਾਂ ਬਣਾਉਣੇ ਆ ਬਾਈ ਯਾਰ ਅਸੀਂ ਤਾਂ।
ਹਾਂ, ਆ ਫੋਨ ਆਈ ਜਾਂਦਾ, ਇੱਕ ਮਿੰਟ ਕਰਦੇ ਆ, ਬੰਦੇ ਆਉਂਦੇ ਕਿਸਾਨ, ਥੋੜਾ ਲਾਉਣੇ ਖਤਮ ਹੋਣੀ।
ਉਹ ਯਾਰ ਬਾਈ।
ਬਾਈ ਯਾਰ ਸਾਨੂੰ ਯਾਰ।
ਜਾਣ ਦੇ ਬਾਈ ਸਾਨੂੰ ਯਾਰ।
ਹਾਂ, 10 ਮਿੰਟ ਠਹਿਰ ਕੇ ਫੋਨ ਲਾਉਣਾ, ਇੱਧਰ ਬੰਦੇ ਫੜੇ ਗਏ ਚੋਰ।
ਬਾਈ।
ਹਾਂ, ਆ ਜਾਓ ਤੁਸੀਂ ਵੀ ਯਾਰ। ਠੀਕ, ਠੀਕ ਹੈ।
ਬਾਈ।
ਓਏ।
ਕਿਉਂ ਬਾਈ ਬੁਲਾਈ ਜਾਂਦਾ ਯਾਰ?
ਕੋਈ ਨਹੀਂ, ਕੋਈ ਨਹੀਂ, ਤੁਹਾਡੀ ਤੌਣੀ ਪਊ, ਥੋੜੀ ਪੁਲਿਸ ਨੂੰ ਕਹਿਣਾ ਕੁਛ ਨਹੀਂ, ਤੁਹਾਨੂੰ ਛੱਡ ਦੇਣਾ। ਜਿਹੜੀ ਤੁਹਾਡੀ ਤੌਣੀ ਅਸੀਂ ਲਾ ਲਈ, ਲਾ ਲਈ, ਬਸ ਉਹੀ ਨਫੇ ਦੀ ਹੈ।
ਖੜ ਜਾ ਓਏ।
ਭੱਜ ਗਏ, ਭੱਜ ਗਏ, ਭੱਜ ਗਏ, ਬਸ, ਭੱਜ ਗਏ, ਕੱਟ ਦੇ।